ਸਿੰਘ ਬੰਗ ਚੂਵਾ, ਸਿੰਘ ਬੰਗ ਚੂਵਾ। ਨਹੀਂ ਪਤਾ ਲੱਗਾ ਨਾ ਮੈਂ ਕੀ ਬੋਲਿਆ? ਇਸ ਲਫ਼ਜ਼ ਨੂੰ, ਇਸ ਲਾਈਨ ਨੂੰ ਐਕਸਪਲੇਨ ਕਰਨ ਤੋਂ ਪਹਿਲਾਂ ਆਪਾਂ ਇੱਕ ਐਗਜ਼ਾਮਪਲ ਲੈਂਦੇ ਆ। ਅਗਰ ਆਪਾਂ ਆਪਣੇ ਕਿਸੇ ਬੱਚੇ ਨੂੰ ਕਹੀਏ ਕਿ ਪੁੱਤਰ, ਬੇਟਾ, ਧੀਏ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ, ਤੇ ਉਹ ਬੱਚਾ ਮੈਨੂੰ ਮੱਥਾ ਹੀ ਟੇਕੀ ਜਾਵੇ, ਮੇਰੇ ਪੈਰਾਂ ਤੇ ਨਮਸਕਾਰ ਹੀ ਕਰੀ ਜਾਵੇ, ਮੈਨੂੰ ਧੂਫ ਦੇਈ ਜਾਵੇ, ਮੇਰੇ ਆਲੇ ਦੁਆਲੇ ਅਗਰਬੱਤੀ ਲਾਈ ਜਾਵੇ ਤੇ ਜੋ ਮੈਂ ਉਹਨੂੰ ਕਿਹਾ ਉਹਦਾ ਪਾਠ ਹੀ ਕਰੀ ਜਾਵੇ, ਬਸ ਦਿਨ ਰਾਤ ਉਹੀ ਕਹੀ ਜਾਵੇ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇਈਂ। ਜੋ ਮੈਂ ਕਿਹਾ ਉਹਨੂੰ, ਉਹ ਕਰਦਾ ਨਹੀਂ, ਉਹਦਾ ਪਾਠ ਕਰੀ ਜਾਂਦਾ। ਦਿਨ ਰਾਤ ਲੱਗਾ ਆ ਪਾਠ ਕਰਨ, ਬਸ ਉਹਨੂੰ ਦੁਹਰਾਈ ਜਾ ਰਿਹਾ। ਤੇ ਤੁਹਾਡਾ ਕੀ ਖਿਆਲ ਆ, ਉਹ ਮੇਰੇ ਕੋਲੋਂ ਸੁੱਖ ਲੈ ਲਏਗਾ? ਨਹੀਂ। ਉਹ ਮੇਰਾ ਆਗਿਆਕਾਰ ਬੱਚਾ ਨਹੀਂ ਹੈ ਜਿਹੜਾ ਮੇਰਾ ਕਹਿਣਾ ਮੰਨਣ ਦੀ ਬਜਾਏ ਜੋ ਮੈਂ ਕਿਹਾ ਬਸ ਉਹਨੂੰ ਦੁਹਰਾਈ ਜਾਵੇ, ਉਹਨੂੰ ਯਾਦ ਹੀ ਕਰੀ ਜਾਵੇ, ਉਹਦਾ ਪਾਠ ਹੀ ਕਰੀ ਜਾਵੇ, ਜਾਂ ਮੈਨੂੰ ਧੂਫ ਹੀ ਧਖਾਈ ਜਾਵੇ, ਜਾਂ ਜੋ ਮੈਂ ਕਿਹਾ ਉਹ ਬਾਜੇ ਦੇ ਨਾਲ ਜਾਂ ਤਬਲੇ ਦੇ ਨਾਲ ਜਾਂ ਛੈਣਿਆਂ ਦੇ ਨਾਲ ਗਾਈ ਜਾਵੇ, ਪਰ ਕਹਿਣਾ ਮੰਨੇ ਹੀ ਨਾ। ਏਦਾਂ ਹੀ ਜਿਹੜੀ ਮੈਂ ਲਾਈਨ ਬੋਲੀ ਸੀ ਪਹਿਲਾਂ, ਉਹ ਚਾਈਨੀਜ਼ ਲੈਂਗੁਏਜ ਦੇ ਵਿੱਚ ਲਾਈਨ ਸੀ ਉਹ, ਸਿੰਘ ਬੰਗ ਚੂਵਾ। ਇਹਦਾ ਮਤਲਬ ਇਹ ਆ ਕਿ ਹੈਲਪ ਮੀ ਪਲੀਜ਼, ਮੇਰੀ ਮਦਦ ਕਰ ਕਿਰਪਾ ਕਰਕੇ, ਮੇਰੀ ਸਹਾਇਤਾ ਕਰ ਮਿਹਰਬਾਨੀ ਕਰਕੇ। ਇਹ ਉਸ ਲਾਈਨ ਦਾ ਮਤਲਬ ਸੀ, ਪਰ ਤੁਹਾਨੂੰ ਸਮਝ ਨਹੀਂ ਲੱਗੀ ਜਿੰਨਾ ਚਿਰ ਮੈਂ ਸਮਝਾਇਆ ਨਹੀਂ ਕਿ ਇਸ ਲਾਈਨ ਦਾ ਮਤਲਬ ਕੀ ਆ। ਤੁਸੀਂ ਸੁਣੀ ਸੀ ਦੋ ਤਿੰਨ ਵਾਰ, ਪਰ ਸਮਝ ਨਹੀਂ ਲੱਗੀ। ਤੇ ਜੇ ਏਦਾਂ ਹੀ ਬੰਦਾ ਤੁਹਾਡੇ ਕੋਲ ਆ ਕੇ ਕਹੀ ਜਾਵੇ ਸਿੰਘ ਬੰਗ ਚੂਵਾ, ਸਿੰਘ ਬੰਗ ਚੂਵਾ, ਤੁਸੀਂ ਕੁਝ ਨਹੀਂ ਕਰ ਸਕਦੇ, ਕਿਉਂਕਿ ਤੁਹਾਨੂੰ ਸਮਝ ਹੀ ਨਹੀਂ ਲੱਗ ਰਹੀ ਕਿ ਉਹ ਬੰਦਾ ਕੀ ਕਹਿ ਰਿਹਾ। ਜਦੋਂ ਤੁਹਾਨੂੰ ਇਸ ਗੱਲ ਦੀ ਜਾਂ ਇਸ ਲਾਈਨ ਦੀ ਸਮਝ ਲੱਗ ਗਈ, ਮੈਂ ਜਾਂ ਤੁਸੀਂ ਨੱਠ ਕੇ ਮਦਦ ਕਰਾਂਗੇ ਉਹਦੀ, ਕਿਉਂਕਿ ਸਾਨੂੰ ਸਮਝ ਲੱਗ ਗਿਆ ਕਿ ਉਹ ਸਾਡੇ ਕੋਲੋਂ ਕੀ ਚਾਹ ਰਿਹਾ, ਕੀ ਚਾਹੁੰਦਾ ਸਾਡੇ ਕੋਲੋਂ। ਏਦਾਂ ਮਹਾਰਾਜ ਬਹੁਤ ਸੋਹਣਾ ਲਿਖਦੇ ਨੇ ਗੁਰਬਾਣੀ ਦੇ ਵਿੱਚ। ਉਹ ਕਹਿੰਦੇ ਜਿੰਨੇ ਵੀ ਸ਼ਬਦ ਆ ਰਹੇ ਨੇ, ਹੁਕਮਨਾਮੇ, ਆਰਡਰਸ ਐਂਡ ਕਮਾਂਡਮੈਂਟਸ, ਇਹਨਾਂ ਨੂੰ ਯਾਦ ਹੀ ਕਰੀ ਜਾਣਾ, ਇਹਨਾਂ ਦਾ ਗਾਉਣ ਹੀ ਕਰੀ ਜਾਣਾ, ਉੱਚੀ ਉੱਚੀ ਬੋਲ ਕੇ ਇਹ ਲਾਈਨਾਂ ਮੈਂ ਯਾਦ ਕਰੀ ਜਾਣਾ ਜੋ ਮੈਂ ਬੋਲਣ ਲੱਗਾ ਹੁਣ ਇੱਥੇ। ਉਹ ਕਹਿੰਦੇ ਮੈਂ ਤੇਰੇ ਤੋਂ ਕੁਰਬਾਨ ਨਹੀਂ ਜਾਊਂਗਾ, ਜੋ ਮੈਂ ਕਹਿ ਰਿਹਾ ਉਹਨੂੰ ਮੰਨੇਗਾ, ਫਿਰ ਮੈਂ ਤੇਰੇ ਤੋਂ ਕੁਰਬਾਨ ਜਾਏਗਾ। ਨਾਨਕ ਜਿਨ੍ਹੀ ਸੁਣ ਕੇ ਮੰਨਿਆ। ਮਹਾਰਾਜ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਮੇਰੇ ਲਫ਼ਜ਼ਾਂ ਨੂੰ ਸੁਣਿਆ, ਤੁਸੀਂ ਪਹਿਲਾਂ ਲਾਈਨ ਉਹ ਸੁਣੀ ਸੀ ਸਿੰਘ ਵੰਗ ਚੂਵਾ, ਪਰ ਸਮਝ ਨਹੀਂ ਲੱਗੀ ਸੀ। ਏਦਾਂ ਮਹਾਰਾਜ ਕਹਿੰਦੇ ਜਿਨ੍ਹਾਂ ਨੇ ਮੇਰੇ ਹੁਕਮਨਾਮਿਆਂ ਨੂੰ, ਮੇਰੇ ਵਿਚਾਰਾਂ ਨੂੰ, ਮੇਰੇ ਸ਼ਬਦਾਂ ਨੂੰ, ਮੇਰੇ ਕਹੇ ਨੂੰ ਸੁਣਿਆ, ਸੁਣ ਕੇ ਵਿਚਾਰਿਆ ਨਹੀਂ, ਸੁਣ ਕੇ ਸਮਝਿਆ ਨਹੀਂ, ਬਸ ਗਾਉਣੇ ਹੀ ਕਰੀ ਜਾਂਦੇ ਆ। ਮੈਂ ਉਹਨਾਂ ਤੋਂ ਕੁਰਬਾਨ ਨਹੀਂ ਕਦੀ ਜਾ ਸਕਦਾ। ਪਰ ਜਿਨ੍ਹਾਂ ਨੇ ਸਮਝਿਆ, ਸੁਣਨ ਤੇ ਮੰਨਣ ਦੇ ਵਿਚਾਲੇ ਸਮਝਿਆ, ਜਿਨ੍ਹੀ ਸੁਣ ਕੇ ਮੰਨਿਆ, ਉਹ ਕਹਿੰਦੇ ਮੰਨਿਆ, ਸੁਣਨ ਤੇ ਮੰਨਣ ਦੇ ਵਿਚਾਲੇ ਸਮਝਿਆ। ਜਿੱਦਾਂ ਉਹ ਚਾਈਨੀਜ਼ ਦੀ ਲਾਈਨ ਸੀ, ਤੁਸੀਂ ਸੁਣੀ ਪਰ ਆਪਾਂ ਮੰਨੀ ਨਹੀਂ। ਕਿਉਂ ਨਹੀਂ ਮੰਨੀ? ਕਿਉਂਕਿ ਸਾਨੂੰ ਸਮਝ ਨਹੀਂ ਲੱਗੀ ਉਹਦੀ। ਸੁਣਨ ਤੇ ਮੰਨਣ ਦੇ ਵਿਚਾਲੇ ਪਹਿਲਾਂ ਸਮਝਿਆ, ਜਿੰਨਾ ਚਿਰ ਸਮਝ ਨਹੀਂ ਆਪਾਂ ਮੰਨ ਨਹੀਂ ਸਕਦੇ। ਇਸ ਕਰਕੇ ਜਿੰਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਾਵਨ ਪਵਿੱਤਰ ਸ਼ਲੋਕ ਨੇ, ਇਹਨਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ ਪਹਿਲਾਂ, ਫੇਰ ਮੰਨਾਂਗੇ ਆਪਾਂ। ਨਾਨਕ ਜਿਨ੍ਹੀ ਸੁਣ ਕੇ ਮੰਨਿਆ, ਹਉ ਤਿਨਾ ਵਿਟਹੁ ਕੁਰਬਾਣੁ। ਮੈਂ ਉਹਨਾਂ ਤੋਂ ਕੁਰਬਾਨ ਜਾਊਂਗਾ, ਮਹਾਰਾਜ ਕਹਿੰਦੇ, ਜਿਹੜੇ ਮੇਰੀ ਗੱਲ ਨੂੰ ਸੁਣ ਕੇ ਸਮਝਦੇ ਨੇ ਤੇ ਫਿਰ ਮੰਨਦੇ ਨੇ। ਬਸ ਰਟਣ ਦੇ ਵਿੱਚ ਨਹੀਂ, ਫਾਰਮੈਲਟੀਆਂ ਦੇ ਵਿੱਚ ਨਹੀਂ, ਜਿਹੜੇ ਮੇਰੇ ਕਹੇ ਤੇ ਚੱਲਦੇ ਨੇ, ਮੈਂ ਉਹਨਾਂ ਤੋਂ ਕੁਰਬਾਨ ਜਾਨਾ। ਮੈਂ ਸਾਰੀਆਂ ਖੁਸ਼ੀਆਂ ਉਹਨਾਂ ਨੂੰ ਦਊਂਗਾ ਜਿਹੜੇ ਮੇਰਾ ਕਹਿਣਾ ਮੰਨਦੇ ਨੇ। ਨਾਨਕ ਜਿਨ੍ਹੀ ਸੁਣ ਕੇ ਮੰਨਿਆ, ਹਉ ਤਿਨਾ ਵਿਟਹੁ ਕੁਰਬਾਨ, ਹਉ ਤਿਨਾ ਵਿਟਹੁ ਕੁਰਬਾਨ। ਰੱਬ ਰਾਖਾ।